ਜੀ, ਬਿਲਡਿੰਗ ਨੰਬਰ ਈਓ ਸਾਹਿਬ, ਇਹ ਕਾਹਦੀ ਬਿਲਡਿੰਗ ਬਣਾ ਰਹੇ ਨੇ?
ਮੈਡਮ, ਇਹਦਾ ਨਕਸ਼ਾ ਪਾਸ ਆ ਤੇ ਇਹਦੇ ਵਾਇਲੇਸ਼ਨ ਹੈ ਜੀ ਇਸ ਟਾਈਮ।
ਵਾਇਲੇਸ਼ਨ ਹੈ।
ਹਾਂਜੀ, ਵਾਇਲੇਸ਼ਨ ਤੇਤੀ ਫੁੱਟ ਕੀ ਛੱਡਣਾ ਸੀ ਇਹਨੇ।
ਤੇ ਤੇਤੀ ਫੁੱਟ ਨਹੀਂ ਛੱਡਿਆ।
ਹਾਂਜੀ ਹਾਂਜੀ
ਇਹ ਤੇ ਨਾਲ ਵਾਲੀ ਕਰਵਾਈ ਸੀ, ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ ਪੰਜਾਹ ਮੀਟਰ ਦੂਰ ਜਿਹੜੀ ਇਹ ਇਹ ਸ਼ੋਰੂਮ ਬਣਾ ਰਹੇ ਆ।
ਹਾਂਜੀ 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 ਮੈਮ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਹੈ। ਪਹਿਲੀ ਗੱਲ ਤੇ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੂੰ?
ਇਹਨੂੰ ਹੋ ਗਏ ਦੋ ਕੁ ਮਹੀਨੇ ਦੇ ਕਰੀਬ ਹੋ ਗਏ।
ਦੋ ਤਿੰਨ ਮਹੀਨੇ ਹੋ ਗਏ ਨਾ, ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ।
ਹਾਂਜੀ ਹਾਂਜੀ,
ਆਪਾਂ ਅੱਖਾਂ ਨਹੀਂ ਬੰਦ ਕਰਨੀਆਂ।
ਠੀਕ ਹੈ ਮੈਮ।
ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ MLA ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ ਆ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ। ਸਾਰੇ ਦੇ ਸਭ, ਮੈਂ ਪਹਿਲਾਂ ਵੀ ਦੱਸਿਆ ਸੀ ਵੀ JCB ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ MLA ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, JCB ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ।
ਠੀਕ
ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ, ਅੱਖਾਂ ਨਹੀਂ ਬੰਦ ਕਰਨੀ ਹੈ ਦੇਖ ਕੇ, ਸਖਤੀ ਰੱਖਣੀ ਹੈ।
ਠੀਕ ਹੈ ਮੈਮ। ਠੀਕ ਹੈ, ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ JCB ਲਿਆਂਦੀ ਹੋਈ ਹੈ, ਸ਼ੁਰੂ ਕਰੋ।
ਹਾਂਜੀ ਮੈਮ।
ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ, ਇੱਕ ਤੀਜੀ ਬਿਲਡਿੰਗ ਹੈ।
ਹਾਂਜੀ ਹਾਂਜੀ
ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ।
ਠੀਕ ਹੈ।
ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ।
ਖੜੇ ਆਪਾਂ
ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ।
ਅੱਗੇ।
ਬਿਲਕੁਲ ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ। ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਸੋ ਇਹਦੇ ਤੇ JCB ਦਾ ਕੰਮ ਸ਼ੁਰੂ ਕਰੋ, ਫੇਰ ਹੀ ਇਹ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ ਕੰਮ।
ਜ਼ਮੀਨ ਦੀ ਰਜਿਸਟਰੀ ਕਰਾ ਕੇ ਚਾਰ ਪੰਜ ਮੰਜ਼ਲੀ ਸ਼ੋਰੂਮ ਬਣਾ ਰਿਹਾ ਜੀ।
ਉੱਪਰ ਬਿਜਲੀ ਦੀਆਂ ਤਾਰਾਂ ਨੇ, ਕਿੱਥੇ ਕੀ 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 ਨੁਕਸਾਨ ਕਰਦੇ ਆ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਦੇਖ ਲੈਣੇ ਮੈਡਮ, ਇਸ ਤੋਂ ਦੇਖ
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਹੈਂ
ਆ ਪੁਲ ਦੇ ਨਾਲੇ ਹੈ ਜੀ।
ਇਸ ਤੋਂ ਚੈੱਕ ਕਰ ਲੈਣੇ ਆ,
ਆਪ ਉਸ ਦਿਨ ਪਹਿਲਾਂ ਹੀ ਹੈ ਜੀ, ਜਿੱਥੇ
ਬਾਪੂ ਜੀ
ਚੈੱਕ ਕਰ ਲੈਣੇ ਹੁਣ।
ਫੰਕਸ਼ਨ ਕਰਿਆ ਤੇ ਰਜੇਸ਼ ਨੇ
ਬਾਪੂ ਜੀ ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ।
ਨਾ ਤੁਹਾਨੂੰ
ਕੱਲ
ਤੇ ਗੇੜੇ ਹੀ ਮਰਾਉਣਾ ਮੈਡਮ।
ਮਿਲਣ ਨਹੀਂ ਆ ਕੇ ਦਿਖਾ ਦਿੰਦੇ ਘਰਾਂ।
ਦੋ ਦਿਨਾਂ ਬਾਅਦ ਉੱਥੇ ਪਾ ਦਾਂਗੇ ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ, ਕੁਝ ਹੋਇਆ ਨਹੀਂ, ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ। ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾਲ ਭਰਿਆ, ਹੁਣ ਉੱਥੇ ਲੋਕ ਰਹਿਣ ਲੱਗੇ। ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ 'ਚ ਕਰ ਸਕਦੇ ਹਾਂ। ਆਪਾਂ ਅਗਲੀ ਕਿਹੜੀ ਹੈ?
ਅੱਗੇ ਆਪਣੇ ਇਸੀ ਰੋਡ ਤੇ, ਇਸੀ ਰੋਡ ਤੇ ਇਹਦਾ ਨਕਸ਼ਾ ਪਾਸ ਨਹੀਂ ਗਈ ਮੈਂ ਇਹਦਾ।
ਹੈਂ ਇੱਥੇ ਇਹ ਨਹੀਂ, ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟਰਕਸ਼ਨ ਕਰ ਲਈ।
ਹਾਂਜੀ ਹਾਂਜੀ, ਇਹ ਨੋਟਸ
ਇਹ ਜਮੀ ਸੜਕ ਤੇ ਬਣਾਈ ਜਾਂਦੇ।
ਬਿਲਕੁਲ ਰੋਡ ਦੇ ਉੱਪਰ।
ਹਾਂਜੀ। ਇਹ ਕਿਹੜਾ ਜੀ?
ਇੱਕ
ਦੁਕਾਨ ਛੱਡ ਕੇ ਪਾਣਾ। ਇਹ ਸਾਰੇ ਇਕੱਠੇ ਹੀ ਆ, ਆਹ ਤਾਂ ਇਕੱਠੇ ਹੀ ਆ ਸਾਰੇ।
ਪੁਰਾਣੇ ਪੁਰਾਣੇ ਨਹੀਂ ਹੈਗੇ ਇਹਦੇ।
ਨਹੀਂ, ਆ ਆ ਕਿਵੇਂ ਆ ਕਿਵੇਂ ਬਣਾਇਆ ਹੋਇਆ?
ਇੱਕ ਅੱਗੇ ਵੀ ਹੈ, ਦੋਨੇ ਸੜਕ 'ਚ।
ਆਹ ਪੁਰਾਣੇ ਟਾਈਮ ਦਾ ਬਣਿਆ ਜੀ, ਪੁਰਾਣੇ ਟਾਈਮ।
ਇਹ ਤਾਂ ਇਹ ਤਾਂ ਬੜੇ ਪੁਰਾਣੇ ਬਣੇ ਹੋਏ, ਇਹ ਤਾਂ ਬਹੁਤ ਪੁਰਾਣੇ ਆ, ਇਹ ਤਾਂ ਤੀਹ ਚਾਲੀ ਸਾਲ ਪੁਰਾਣੇ ਬਣੇ ਹੋਏ।
ਹਾਂਜੀ,
ਨਹੀਂ, ਇਹ ਇੰਨਾ ਇਹਨਾਂ ਨੇ ਨਿਉਹਾਂ ਕੱਢ ਕਿਉਂ ਲਈਆਂ, ਰੋਕਿਆ ਕਿਉਂ ਨਹੀਂ ਇਹਨਾਂ ਨੂੰ?
ਮੈਂ ਨੋਟਸ ਦਿੱਤੇ ਹੋਏ ਨੇ ਆਪਣੇ ਵਕੀਲ ਦੇ ਦੋ ਸੌ ਵੀ
ਨਹੀਂ, ਨੋਟਸ ਥੋੜੀ ਦਿੱਤੇ ਹੋਏ, ਸਾਫ਼ ਕਰੋ ਇਹਨੂੰ ਵੀ ਇਹ ਤਰਪਾਲ ਪਾ ਕੇ ਇਹ ਇਹਨੂੰ ਕਵਰ ਕਰ ਲੈਣਗੇ।
ਕਰਵਾ। ਬਸ ਆ ਵੀ ਵਾਇਲੇਸ਼ਨ, ਵਾਇਲੇਸ਼ਨ ਵਾਲਾ ਕੇਸ ਹੈ, ਤੇਤੀ ਫੁੱਟ ਛੱਡ ਕੇ।
ਨਹੀਂ, ਇਹਨਾਂ ਨੇ ਤਰਪਾਲ ਇਹ ਕੀ ਕੀਤਾ ਇੱਥੇ, ਇਹਨਾਂ ਦਾ ਕੀ ਪ੍ਰੋਬਲਮ ਹੈ?
ਹਾਂ, ਇੱਥੇ ਨਕਸ਼ਾ ਨਹੀਂ ਪਾਸ ਹੋ ਸਕਦਾ ਮੈਡਮ, ਤੇਤੀ ਫੁੱਟ ਛੱਡ ਕੇ ਉਹ ਰੋ- ਉਸੀ ਰੋਡ ਦਾ ਸਿਸਟਮ ਨਾ ਸਾਰਾ।
ਤੇ ਆਹ ਕਿਵੇਂ ਕੀਤਾ ਹੋਇਆ
ਆਹ ਪੁਰਾਣਾ ਮੈਡਮ, ਦੋ ਹਜ਼ਾਰ ਚਾਰ ਤੋਂ ਪਹਿਲਾਂ ਬਣਿਆ ਹੋਣਾ ਜੀ।
ਇਹਨਾਂ ਦਾ? ਇਹ ਆਹ ਕੀ ਹਾਲ ਹੈ ਜੀ?
ਹਾਂਜੀ, ਇਹ ਪਿੱਛੇ ਹੈ ਨਾ।
ਇਹ ਭੈਣ ਜੀ ਕੀ ਕੀਤਾ ਹੋਇਆ? ਆ
ਇਹ ਨਕਸ਼ਾ ਪਾਸ ਹੈ ਜੀ।
ਨਕਸ਼ਾ ਪਾਸ ਹੈ ਈਓ ਸਾਹਿਬ?
ਹਾਂਜੀ।
ਨਹੀਂ, ਨਕਸ਼ਾ ਪਾਸ ਨਹੀਂ ਹੈ। ਕਿੱਥੇ ਹੈ? ਲਿਆ
ਨਕਸ਼ਾ ਪਰ ਉਹ ਤਾਂ ਹੈ ਨਹੀਂ, ਨਕਸ਼ਾ ਪਾਸ ਹੈ, ਇਹ ਤਾਂ ਦੋ ਹਜ਼ਾਰ ਦੋ ਦਾ ਨਕਸ਼ਾ ਪਾਸ ਹੈ।
ਹੈ ਨਹੀਂ ਪਾਸ ਹੈਗਾ ਮੈਡਮ, ਦਿਖਾਓ ਨਕਸ਼ਾ ਕਿੱਥੇ ਹੈ।
ਨਹੀਂ ਜੀ, ਬਹੁਤ ਐਕਚੁਅਲੀ ਮੇਰੇ ਕੋਲ ਤਾਂ, ਮੈਂ ਤਾਂ ਹੁਣੀ ਜੋਬ ਤੋਂ ਆਈ ਹਾਂ, ਮੈਂ ਤਾਂ ਦੇਖ ਕੇ ਬਾਹਰ ਆ ਗਈ। ਬਹੁਤ ਟਾਈਮ ਦਾ ਨਕਸ਼ਾ ਪਾਸ ਹੈ।
ਭੈਣ ਜੀ ਦੋ ਹਜ਼ਾਰ ਦੋ ਦਾ ਬਹੁਤ ਪੁਰਾਣਾ ਹੋ ਗਿਆ ਨਾ।
ਦੋ ਸਾਲ ਤੋਂ ਬਾਅਦ ਵੈਲਿਡ ਨਹੀਂ ਹੁੰਦਾ ਨਾ।
ਅਹ ਤੁਹਾਨੂੰ ਮੰਡੇ ਸਰ ਦਿਖਾ ਦਾਂਗੇ, ਮੰਡੇ ਸਾਰਾ ਕੁਛ ਹੈ।
ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ, ਪਰ ਗੱਲ ਇਹ ਆ ਵੀ ਜਿਵੇਂ ਹੁਣ ਤੁਸੀਂ ਉਸਾਰੀ ਕਰ ਲਈ ਹਨਾ, ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਹ ਇਲੀਗਲ ਹੈ।
ਹਾਂਜੀ ਹਾਂਜੀ। ਨਹੀਂ ਆਪਣਾ।
ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ। ਹੁਣ ਆਪ ਆਏ ਹੋ, ਇਹਨੂੰ ਪਿੱਛੇ ਕਰ ਲਓ।
ਹਾਂਜੀ ਠੀਕ।
ਛੇ ਫੁੱਟ ਦਾ ਹੀ ਰੌਲਾ ਨਾ, ਪੰਜ ਫੁੱਟ ਪੰਜ ਫੁੱਟ ਬਹੁਤ ਹੁੰਦਾ।
ਹਾਂਜੀ, ਪੰਜ ਫੁੱਟ ਦਾ ਜੀ। ਅਸੀਂ ਪਿੱਛੇ ਕਰਨ ਲੱਗੇ ਹੋਏ, ਅਸੀਂ ਇੱਕ ਕਰ ਲਿਆ ਸੀ ਪਿੱਛੇ, ਦੋ ਅਸੀਂ ਕਰ ਰਹੇ ਹਾਂ ਜੀ।
ਚਲੋ ਕੋਈ ਗੱਲ ਨਹੀਂ ਮੈਮ, ਕਰ ਲੈਂਦੇ ਹਾਂ।
ਹਾਂ
ਦੋ ਪਿੱਲਰ ਹੈ ਨਾ, ਇੱਕ ਪਿੱਛੇ ਤੁਸੀਂ ਮੇਨ ਸਾਹਿਬ ਦੋ ਅਸੀਂ ਕਰ ਰਹੇ ਹਾਂ।
ਹਾਂ, ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ, ਤੇ ਸਾਰੇ ਬੋਲਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਮੈਮ, ਕੋਈ ਗੱਲ ਨਹੀਂ, ਤੁਸੀਂ ਆਪਣੀ ਜਗ੍ਹਾ ਸਹੀ, ਅਸੀਂ ਕਰ ਲਾਂਗੇ।
ਠੀਕ ਹੈ, ਇਹਨੂੰ ਕਰ ਲਓ ਇਹਨੂੰ ਪਿੱਛੇ।
ਹਾਂ।